ਹੂੰ
ਮੈਨੂੰ ਇਹ ਜੈਨੂਇਨਲੀ ਲੱਗਦਾ ਕਿ ਅੰਮ੍ਰਿਤਪਾਲ ਨੂੰ ਬਹੁਤ ਜ਼ਿਆਦਾ ਵੋਟ ਨਹੀਂ ਪਏਗੀ, because Amritpal ਇੱਕ ਬਹੁਤ ਵੱਡਾ ਸੈਕਸ਼ਨ ਸੀਗਾ ਜਿਹੜਾ ਪਹਿਲਾਂ ਅੰਮ੍ਰਿਤਪਾਲ ਨੂੰ ਸਪੋਰਟ ਕਰ ਰਿਹਾ ਸੀ। ਹੁਣ ਉਹਨੇ ਅੰਮ੍ਰਿਤਪਾਲ ਦੀ ਵੀਕਨੈਸ ਦੇਖ ਲਈ ਕਿ ਯਾਰ ਉਹ ਇੰਡੀਅਨ ਡੈਮੋਕ੍ਰੇਸੀ ਤਾਂ ਜਿੱਤ ਗਈ ਨਾ ਇਨ ਐਨੀ ਵਿਚ ਕੇਸ।
ਹੂੰ
ਜਿਹੜਾ ਬੰਦਾ ਇਹ ਕਹਿ ਰਿਹਾ ਸੀਗਾ ਵੀ ਮੈਂ ਸੰਵਿਧਾਨ 'ਚ ਬਲੀਵ ਨਹੀਂ ਕਰਦਾ, ਮੈਂ ਇਸ ਹਕੂਮ ਹਕੂਮਤ 'ਚ ਬਲੀਵ ਨਹੀਂ ਕਰਦਾ, ਉਹ ਹੁਣ ਹਕੂਮਤ ਦਾ ਹਿੱਸਾ ਬਣਨ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਉਹਦੀ ਜੇਲ੍ਹ ਕੱਟੀ ਜਾਵੇ ਜਾਂ ਵਟਐਵਰ। ਮਤਲਬ ਤੁਸੀਂ ਇੱਕ ਸਿਸਟਮ ਨੂੰ ਅਪੋਜ਼ ਕਰ ਰਹੇ ਸੀ, ਹੁਣ ਤੁਸੀਂ ਉਸ ਸਿਸਟਮ ਦਾ ਪਾਰਟ ਬਣ ਰਹੇ ਹੋ, ਯਾਨੀ ਕਿ ਉਹ ਸਿਸਟਮ ਜਿੱਤ ਗਿਆ, ਤੁਸੀਂ ਹਾਰ ਗਏ।
ਹੂੰ
ਪਹਿਲਾ ਸਟੈਪ, ਤੁਸੀਂ ਇਲੈਕਸ਼ਨ ਜਿੱਤੋ, ਤੁਸੀਂ ਹਾਰੋ, ਤੁਸੀਂ ਤੁਹਾਡੀ ਜ਼ਮਾਨਤ ਜ਼ਬਤ ਹੋਵੇ, that is a different matter altogether.
ਹੂੰ
ਬਹੁਤ ਸਾਰੇ ਲੋਕ ਉਹਦੇ ਇਸ ਸਟੈਪ ਤੋਂ ਉਹ ਤੋਂ ਪਿੱਛੇ ਹੋ ਗਏ ਜਿਹੜੇ ਪਹਿਲਾਂ ਉਹਦੇ ਨਾਲ ਹੁੰਦੇ ਸੀ।
ਹੂੰ
ਫਿਰ ਦੂਸਰਾ ਸਟੈਪ ਆ ਜਾਂਦਾ, ਬੀਬੀ ਖਾਲੜਾ ਦਾ ਜਿਹੜਾ ਕੈਂਪੇਨ ਸੀਗਾ ਉਹਨੂੰ ਇੱਕ ਜਿਹੜਾ ਇੰਟੈਲੈਕਚੁਅਲ ਤਬਕਾ ਸੀ ਉਹ ਗਾਈਡ ਕਰ ਰਿਹਾ ਸੀ, ਅੰਮ੍ਰਿਤਪਾਲ ਕੋਲ ਉਹ ਵੀ ਨਹੀਂ ਹੈਗਾ।
ਹੂੰ
ਹੁਣ ਉਹ ਅੰਮ੍ਰਿਤਪਾਲ ਚਾਰ ਲੱਖ ਵੀਰੇ ਵੋਟ ਲੈ ਆਵੇ, ਦੂਜਾ ਸਾਢੇ ਚਾਰ ਲੱਖ ਲੈ ਆਵੇ ਜਾਂ ਤਿੰਨ ਲੱਖ ਲੈ ਆਵੇ, ਉਹ 'ਤੇ ਅਸੀਂ ਡਿਸਕਸ਼ਨ ਕਰ ਸਕਦੇ ਹਾਂ। ਐਂਡ I ਮੈਨੂੰ ਨਹੀਂ ਲੱਗਦਾ ਕਿ ਮੈਨੂੰ ਹਾਲੇ ਉਸ ਚੀਜ਼ ਬਾਰੇ ਬਹੁਤਾ ਮੈਂ ਸਰਟਨਟੀ ਨਾਲ ਕਹਿ ਸਕਦਾ ਉਸ ਚੀਜ਼ ਬਾਰੇ, ਹਾਲੇ ਨਹੀਂ, ਉਹ ਨਹੀਂ ਹੈ ਨਹੀਂ, ਕਿਉਂਕਿ ਪੰਜ ਕਾਰਨਰ ਕੰਟੈਸਟ ਹੈ।
ਹੂੰ
ਲੇਕਿਨ ਇੰਨੀ ਚੀਜ਼ ਪੱਕੀ ਆ ਕਿ ਜਿਵੇਂ ਜਿਵੇਂ ਉਹ ਉੱਪਰ ਜਾਏਗਾ ਨਾ, ਇਸ ਪ੍ਰੋਸੈਸ ਅੱਗੇ ਵਧੇਗਾ, ਉਵੇਂ ਉਵੇਂ ਉਹਦੀ ਕ੍ਰੈਡੀਬਿਲਿਟੀ ਉਨੀ ਜ਼ਿਆਦਾ ਘਟਦੀ ਰਹੇਗੀ।
ਹੂੰ
ਕੱਲ੍ਹ ਨੂੰ ਅੰਮ੍ਰਿਤਪਾਲ ਐਮਪੀ ਬਣ ਗਿਆ, ਪਹਿਲਾਂ ਦਨਾਲੀਆਂ ਵਾਲੇ ਹੁੰਦੇ ਸੀ, ਹੁਣ ਪੰਜਾਬ ਪੁਲਿਸ ਵਾਲੇ ਹੋਣਗੇ।
ਹੂੰ
ਅਸੀਂ ਜਿਹੜੇ ਮਿੰਟ 'ਚ ਕਹਿ ਦਿੰਦੇ ਆ ਇਹਦਾ ਫਲਾਣੇ ਦਾ ਆਦਮੀ ਹੈ, ਇਹਦਾ ਫਲਾਣੇ ਦਾ ਆਦਮੀ ਹੈ, ਜਦੋਂ ਪੰਜਾਬ ਪੁਲਿਸ ਵਾਲੇ ਬੰਦੇ ਲੈ ਕੇ ਉਹ ਉਹਨਾਂ ਬੰਦਿਆਂ ਕੋਲ ਜਾਏਗਾ, ਉਹ ਉਹਦੇ ਬਾਰੇ ਕੀ ਗੱਲ ਕਰਨਗੇ? ਠੀਕ ਆ। ਸੋ ਮੈਨੂੰ ਨਹੀਂ ਲੱਗਦਾ ਉਹਦੇ ਲਈ ਉਹਨੇ ਆਪਣੇ ਆਪ ਨੂੰ ਫਸਾ ਲਿਆ ਇਸ ਕੰਮ 'ਚ। ਉਹਦਾ ਪਹਿਲਾਂ ਜੋ ਮਰਜ਼ੀ ਮਕਸਦ ਸੀ ਮੈਨੂੰ ਨਹੀਂ ਪਤਾ, ਮੈਂ ਉਹਦੇ ਨਾਲ ਅਗਰੀ ਕਰਾਂ ਡਿਸਅਗਰੀ ਕਰਾਂ, that's a separate thing altogether, but this is not a wise step and I don't think that people will support him. ਉਹਦੇ ਫਾਲੋਅਰ ਵੀ ਘਟੇ ਨੇ, ਉਹਨੂੰ ਅਪੋਜ਼ ਕਰਨ ਵਾਲਿਆਂ ਨੇ ਵੀ ਛੱਡਤਾ, ਯਾਰ ਹੁਣ ਕਾਹਦੇ ਲਈ ਅਪੋਜ਼ ਕਰੀਏ ਤੈਨੂੰ।
ਹੂੰ
ਉਹਦੀ ਕੈਂਪੇਨ ਨੂੰ ਕਿਹੜੇ ਲੋਕ ਡਰਾਈਵ ਕਰ ਰਹੇ ਨੇ ਮੈਨੂੰ ਨਹੀਂ ਪਤਾ ਉਸ ਕੌਣ ਜਿੱਤ ਰਿਹਾ khadoor sahib 'ਚ, ਬਟ ਅੰਮ੍ਰਿਤਪਾਲ ਓਡਾ ਵੱਡਾ ਫੈਕਟਰ ਇਹਨਾਂ ਚੋਣਾਂ ਤੋਂ ਬਾਅਦ ਨਹੀਂ ਰਹੇਗਾ ਜਿਹੜਾ ਉਹ ਅੱਜ ਤੋਂ ਛੇ ਮਹੀਨੇ ਜਾਂ ਸਾਲ ਪਹਿਲਾਂ ਹੁੰਦਾ ਸੀ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ, ਰਾਜਦੇਵ ਖਾਲਸਾ ਦਾ ਬਿਆਨ ਸੁਣੋ ਤਾਂ ਉਹਨੇ ਕਿਹਾ ਸੀ ਤੇਰਾਂ ਸੀਟਾਂ ਦੇ ਬੰਦੇ ਖੜੇ ਕਰਾਂਗੇ, ਭਾਊ ਨੇ ਕਿਹਾ ਨਹੀਂ ਇੱਕ ਤੇ ਹੋਊਗਾ, ਯਾਨੀ ਕਿ ਜਿਹੜੇ ਬਾਕੀ ਬੰਦੀ ਸਿੰਘ ਨੇ ਉਹ ਲੜਨ ਜੋਗੇ ਨਹੀਂ ਹੈਗੇ। ਤੁਸੀਂ ਇਹ ਚੀਜ਼ ਨੂੰ ਦੇਖੋ, ਸੋਚੋ, ਪੰਜਾਬ 'ਚ ਕੋਈ ਵੀ ਧਿਰ ਨਵੀਂ ਖੜੀ ਹਨ, ਇਹ 'ਚ ਰਾਜਸਥਾਨ 'ਚ ਹਨੂਮਾਨ ਬੇਨੀਵਾਲ ਖੜਾ ਹੋਇਆ ਸੀ, ਹਨੂਮਾਨ ਬੇਨੀਵਾਲ ਦੀ ਪਾਰਟੀ 'ਚ ਨੌਨ ਜਾਟ ਲੀਡਰ ਕਿੰਨੇ ਕੁ ਕ੍ਰੀਏਟ ਹੋਏ ਸੀ, ਉਹਨੇ ਕਿੰਨੇ ਕੁ ਕ੍ਰੀਏਟ ਕੀਤੇ?
ਹੂੰ ਹੂੰ
ਨਹੀਂ ਕੀਤੇ। ਇਨਸਿਕਿਉਰਿਟੀ ਕੀ ਹੁੰਦੀ ਹੈ?
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ 'ਚ ਪੰਥਕ ਚਿਹਰੇ ਕਿੰਨੇ ਕੁ ਬਣੇ ਨੇ?
ਹਾਂ, ਸਿਮਰਨਜੀਤ ਮਾਨ ਤਾਂ ਪਰਫੈਕਟ ਐਗਜ਼ਾਮਪਲ ਹੈ ਨਾ।
ਇਹ ਸਵਾਲ ਸੁਖਪਾਲ ਖਹਿਰਾ ਵਾਰ-ਵਾਰ ਪੁੱਛਦੇ।
ਹਾਂ, ਯਾਰ ਸੁਖਪਾਲ, ਹੁਣ ਆਪਾਂ ਉਧਰ ਸੁਖਪਾਲ ਖਹਿਰਾ, ਸਿਮਰਨਜੀਤ ਮਾਨ ਦਾ ਪਰਫੈਕਟ ਐਗਜ਼ਾਮਪਲ ਹੈ ਨਾ।
ਹੂੰ
ਮਤਲਬ ਯਾਰ ਜਿਹੜਾ ਪਿਓਰ ਰਾਇਲ ਹੁੰਦਾ, ਮਤਲਬ ਮਤਲਬ ਜਿਹੜਾ ਬੰਦਾ ਗਿਆਰਾਂ ਵਜੇ ਉੱਠ ਕੇ ਕੰਪੇਨ ਕਰਨ ਜਾਵੇ, ਚਾਰ ਕੁ ਪਿੰਡਾਂ 'ਚ ਗੇੜੇ ਲਾਵੇ, ਦਿਨ 'ਚ ਦੋ ਸਟੇਟਮੈਂਟਸ ਵਧੀਆ ਦੇ, ਉਹਨੂੰ ਪਤਾ ਵੀ ਮੀਡੀਆ ਤੇ ਚੀਜ਼ਾਂ ਚੱਲ ਜਾਣੀਆਂ, ਨੈਰੇਟਿਵ ਬਣ ਜਾਣਾ, ਚੱਕ ਲੋ ਚੱਕ ਲੋ ਹੋ ਜਾਣੀ ਹੈ, ਤਾਂ ਉਹ ਇਲੈਕਸ਼ਨ ਉਹਨੇ ਲੜ ਰਿਹਾ। ਔਰ ਉਹਨੇ ਪਿਛਲੇ ਤੀਹ ਚਾਲੀ ਸਾਲਾਂ 'ਚ ਲੋਕਾਂ ਨੇ ਉਹਨੂੰ ਕੰਸਿਸਟ ਬਾਰ-ਬਾਰ ਉਹਨੂੰ ਐਮਪੀ ਬਣਾਇਆ। ਉਹ ਪੰਜਾਬ ਨੂੰ ਕਿੰਨੇ ਕੁ ਲੀਡਰ ਦੇ ਗਿਆ? ਜਿਹੜੇ ਪੰਥਕ ਹੀ ਹੋਣ ਜਾਂ ਸੈਕੂਲਰ, ਜਿਵੇਂ ਮਰਜ਼ੀ ਹੋਣ, ਨਹੀਂ ਹੈਗੀ ਨਾ ਬਸ ਇੱਕ ਇਨਸਿਕਿਉਰਿਟੀ ਆ ਜਾਂਦੀ ਹੈ।
ਹੂੰ
ਉਹ ਅਮ੍ਰਿਤਪਾਲ 'ਚ ਹੈਗੀ ਆ। ਉਹਦੇ ਇਸ ਡਿਸੀਜਨ ਨੇ ਕਿ ਪੰਜਾਬ 'ਚ ਤੇਰਾਂ ਦੀ ਜਗ੍ਹਾ ਤੇ ਇੱਕ ਸੀਟ ਤੇ ਇਲੈਕਸ਼ਨ ਲੜਿਆ ਜਾਵੇ ਤੇ ਉਹ ਕੈਂਡੀਡੇਟ ਮੈਂ ਹੋਵਾਂ, ਯਾਨੀ ਕਿ ਜਿਨ੍ਹਾਂ ਨੇ ਬਾਕੀਆਂ ਨੇ ਪਰਚੇ ਪਵਾਏ ਯਾਰ ਉਹ ਬੰਦੇ ਨਹੀਂ, ਉਹਨੂੰ ਉਹ ਬੰਦਾ ਨਹੀਂ ਸਮਝਦਾ।
ਹੂੰ
ਜਾਂ ਸਾਡੀ ਹੁਣ ਇਹੀ ਸਾਰੀ ਚੀਜ਼ ਹੈ ਨਾ, ਸਾਡਾ ਡਿਸਕੋਰਸ ਕੀ ਸੀਗਾ? ਅਸੀਂ ਪਾਵਰ ਨੂੰ ਡੀਸੈਂਟਰਲਾਈਜ਼ ਕਰਨ ਬਾਰੇ ਗੱਲ ਨਹੀਂ ਸੀ ਕਰ ਰਹੇ, ਅਸੀਂ ਇਕਨੋਮੀ ਨੂੰ ਸਹੀ ਪਾਸੇ ਲਿਜਾਣ ਬਾਰੇ ਗੱਲ ਨਹੀਂ ਸੀ ਕਰ ਰਹੇ।
ਹੂੰ ਹੂੰ
ਸਾਡੇ ਮਸਲੇ, ਸਾਡੇ ਮੁੱਦੇ ਫਿਊਡਲ ਹੀ ਸੀਗੇ।
ਹੂੰ
ਸਾਡਾ ਸਾਰਾ ਡਿਸਕੋਰਸ ਫਿਊਡਲ ਕੰਸਟਰਕਟ ਦਾ ਹੀ ਪਾਰਟ ਸੀ। ਜਿਹੜਾ ਬੰਦਾ ਫਿਊਡਲ ਕੰਸਟਰਕਟ ਨੂੰ ਚੈਲੰਜ ਕਰਦਾ, ਇਹ ਉਹਨੂੰ ਡੱਬ ਕਰਨਾ ਸਟਾਰਟ ਕਰ ਦਿੰਦੇ ਆ ਵੀ ਇਹ ਫਲਾਣੇ ਦਾ ਆਦਮੀ ਆ, ਇਹ ਢਮਕਾਣੇ ਦਾ ਆਦਮੀ ਆ ਇਹ। ਔਰ ਮੈਂ ਬਹੁਤ ਵੱਡੇ ਵੱਡੇ ਲੋਕਾਂ ਨੂੰ ਕਲੋਜ਼ਲੀ ਜਦੋਂ ਦੇਖਿਆ ਯਾਰ, ਉਹ ਬਹੁਤ ਸਸਤੇ ਵਿਕਦੇ ਆ।
ਹੂੰ
ਜਿਹੜੇ ਵੱਡੇ ਵੱਡੇ ਲੀਡਰ ਨੇ, ਮੈਂ ਉਹਨਾਂ ਨੂੰ ਬਹੁਤ ਸਸਤੇ 'ਚ ਵਿਕਦੇ ਦੇਖਿਆ, ਕਿਉਂਕਿ ਉਹਨਾਂ ਨੂੰ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਆਪਣੀ ਪੀਕ ਤੇ ਹੁੰਦੇ ਨੇ, ਉਦੋਂ ਉਹਨਾਂ 'ਚੋਂ ਐਰੋਗੈਂਸ ਆ ਜਾਂਦੀ ਹੈ ਕਿ ਇੰਨੇ ਬੰਦੇ ਸਾਡੇ ਪਿੱਛੇ ਨੇ, ਹਾਲੇ ਨਹੀਂ ਅਸੀਂ ਜਾਣਾ।
ਹੂੰ ਹੂੰ
ਜਦੋਂ ਢਲਦੇ ਨੇ ਤਾਂ ਜਿਹੜੇ ਬੰਦੇ ਨੇ ਉਹਨਾਂ ਦਾ ਮੁੱਲ ਦੇਣਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਇਹ ਹੁਣੇ ਕਿਸੇ ਜੋਗਾ ਨਹੀਂ ਹੈਗਾ।
ਆ ਬੈਂਸ ਬ੍ਰਦਰਸ ਦੀ ਐਗਜ਼ਾਮਪਲ ਦੇਖ ਲਓ।
ਤੁਹਾਡੇ ਸਾਹਮਣੇ ਕਿੱਥੋਂ ਚਾਲੂ ਹੋਏ, ਦੋ ਹਜ਼ਾਰ ਬਾਈ 'ਚ ਦਸ ਦਸ ਹਜ਼ਾਰ ਵੋਟ ਸੀ ਦੋਨਾਂ ਭਰਾਵਾਂ ਨੂੰ, ਬਟ ਅੱਜ ਦੀ ਡੇਟ 'ਚ congress ਪਾਰਟੀ ਨੂੰ ਪੱਚੀ ਹਜ਼ਾਰ ਵੋਟ ਚਾਹੀਦੀ ਹੈ।
ਇਸ ਲਈ ਬੈਂਸ ਭਰਾ ਗਏ,
ਇਸ ਬੈਂਸ ਭਰਾ ਨੂੰ ਲੈ ਗਏ। ਬਟ ਇਹ ਬੈਂਸ ਭਰਾ ਜਿਨ੍ਹਾਂ ਨੇ ਮਨਾ ਕਰਤਾ ਸੀ ਜੇ ਸਾਨੂੰ ਦੋ ਟਿਕਟਾਂ ਨਹੀਂ ਦਿਓਗੇ ਅਸੀਂ ਚੋਣ ਨਹੀਂ ਲੜਦੇ, ਤੁਹਾਡੀ ਪਾਰਟੀ ਛੱਡੀ,
ਟਿਕਟ ਮੋੜ ਗਏ ਸੀ।
ਟਿਕਟ ਮੋੜ ਗਈ ਸੀ। ਮੈਂ ਉਹੀ ਕਹਿ ਰਿਹਾ, ਦੋ ਇਹ ਬੈਂਸ ਭਰਾ ਸਿਮਰਨਜੀਤ ਮਾਨ ਤੋਂ ਸਟਾਰਟ ਹੋਏ, ਠੀਕ ਹੈ, Akali dal ਚ ਆਏ, ਭਾਜਪਾ ਚ ਗਏ, ਆਮ ਆਦਮੀ ਪਾਰਟੀ ਚ ਗਏ, ਹੁਣ congress ਚ ਆ ਗਏ।
ਹੂੰ Akali dal ਚ ਹੁੰਦੇ ਹੋਏ congress. ਹੂੰ
ਔਰ ਸਭ ਤੋਂ ਵੱਧ ਖੌਰੂ ਵੀ ਪਾਉਂਦੇ ਆ, ਧਰਨਾ ਦੇਣਾ ਹੋਵੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਹੋਵੇ, ਅਗੇਨ that mind set, ਉਹਨਾਂ ਨੂੰ ਪਤਾ ਕਿਹੜੀ ਚੀਜ਼ ਵੀਰੇ ਵਿਕਣੀ ਆ, ਕਿਹੜੀ ਚੀਜ਼ ਨੇ ਟੀ ਆਰ ਪੀ ਦੇਣੀ ਹੈ, ਕਿਹੜੀ ਚੀਜ਼ ਨੇ ਸਿਰ ਇਕੱਠੇ ਕਰਨੇ ਆ। ਤੁਸੀਂ ਲੋਕਾਂ ਨੂੰ ਕੰਸਟਰਕਟਿਵ ਗੱਲ ਕਰੋ, ਯਾਰ ਜਾ ਮਾਮਾ ਤੂੰ ਬੜਾ ਪਕਾਉਣਾ ਯਾਰ, ਇਹ ਤੇ ਕਿਹੜਾ ਗੱਲ ਕਰੂ, ਪੜ੍ਹਨਾ ਪਊ, ਰਿਸਰਚ ਕਰਨੀ ਪਊ, ਆਰਗੂਮੈਂਟ ਕਰਨਾ ਪਊ।
ਹੂੰ
ਆਹ ਗੱਲਾਂ ਨੇ ਲਿਖੀਆਂ ਨੇ। ਉਹ ਆ ਇੱਕ ਹੋਰ ਹੈਗਾ, ਇੱਕ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ, ਮੇਰਾ ਨਾਂ ਨਹੀਂ ਲੈਂਦਾ, ਉਹ ਦੀਪ ਸਿੱਧੂ ਬਣਿਆ ਹੋਇਆ ਅੱਜ ਕੱਲ੍ਹ।
ਜੀ।
ਇੱਕ ਹੱਥ ਕਿਰਪਾਨ ਫੜ ਲਈ, ਇੱਕ ਜੋ ਫੜ ਲਈ, ਉਹਨੂੰ ਪਤਾ ਹੀ ਦੀਪ ਸਿੱਧੂ ਨੂੰ ਸਕਸੈਸ ਹੋਈ ਸੀ ਤਾਂ ਚੱਕਵੀਂ ਜਿਹੀ ਗੱਲ ਮੈਂ ਕਰ ਲੂੰ, ਮੈਨੂੰ ਵੀ ਹੋ ਜੂ।